ਹਾਂਜੀ, ਲੋ ਦੋਸਤੋ, ਆ ਆਪਾਂ ਕੋਠੀ, ਪੂਰੀ ਕੋਠੀ ਜਿਹੜੀ ਆ ਤਿਆਰ ਕੀਤੀ ਆ ਤੇ ਅੰਦਰੋਂ ਤੁਹਾਨੂੰ ਦਿਖਾਵਾਂਗੇ। ਇਹਦੇ ਥੱਲੇ ਆਪਾਂ ਪੌੜੀ ਜਿਹੜੀ ਸਟੀਲ ਦੀ ਪੌੜੀ ਵੀ ਲਾਈ ਹੋਈ ਆ। ਸਾਰਾ ਤੁਹਾਨੂੰ ਅੱਗੇ ਅੱਗੇ ਵੀਡੀਓ ਦੇ ਵਿੱਚ ਸਾਰਾ ਹੁਣ ਅੱਗੇ ਦਿਖਾਵਾਂਗੇ ਤੇ ਪੂਰਾ ਰੇਟ ਵੀ ਦੱਸਾਂਗੇ ਨਾਲ ਕਿ ਕਿੰਨੇ ਰੁਪਏ ਦੇ ਵਿੱਚ ਇਹ, ਕਿੰਨੇ ਪੈਸਿਆਂ ਦੇ ਵਿੱਚ ਇਹ ਜਿਹੜੀ ਸਾਰੀ ਕੋਠੀ ਲੱਗੀ ਆ। ਹਰ ਇੱਕ ਕੱਲੀ ਕੱਲੀ ਚੀਜ਼ ਦਾ, ਜਿੱਦਾਂ ਥੱਲੇ ਵਾਲੀ ਰੇਲਿੰਗ ਹੋ ਗਈ, ਬਾਹਰ ਵਾਲਾ ਵਿਊ ਹੋ ਗਿਆ, ਉੱਪਰ ਟੌਪ ਵਾਲੀ ਰੇਲਿੰਗ ਹੋ ਗਈ ਜਾਂ ਫਿਰ ਆ ਗੇਟ ਹੋ ਗਿਆ, ਸਾਰੀ ਚੀਜ਼ ਦਾ ਜਿਹੜਾ ਪ੍ਰਾਈਸ ਆ ਤੁਹਾਨੂੰ ਦੱਸਾਂਗੇ। ਵੀਡੀਓ ਦੇ ਵਿੱਚ ਬਣੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਦੋਸਤੋ, ਆਹ ਦੇਖੋ, ਪਹਿਲਾਂ ਤਾਂ ਗੇਟ ਦੇਖੋ ਕਿੰਨਾ ਸੋਹਣਾ ਗੇਟ ਆ ਜਿਹੜਾ, ਤੇ ਇਹ ਬਿਲਕੁਲ ਹੀ ਸਿੰਪਲ ਲੁੱਕ ਦੇ ਵਿੱਚ ਬਣਿਆ ਹੋਇਆ ਗੇਟ ਆ ਇਹ। ਤੇ ਇਹ ਤੋਂ ਅੱਗੇ ਤੁਹਾਨੂੰ ਮੈਂ ਪੌੜੀ ਦਿਖਾਉਣਾ, ਉਹ ਵਾਲੀ ਪੌੜੀ ਜਿਹੜੀ ਆਪਾਂ ਤਿਆਰ ਕੀਤੀ ਹੋਈ ਆ। ਤੇ ਇਹ ਜਿਹੜਾ ਪੌੜੀ ਵੀ ਜਿਹੜੀ ਆਪਾਂ ਤਿਆਰ ਕੀਤੀ ਹੋਈ ਆ, ਪਿਓਰ 304 ਮਾਲ ਦੇ ਵਿੱਚ ਤਿਆਰ ਕੀਤੀ ਹੋਈ ਆ। ਸਨ ਸਿਟੀ ਦਾ ਮਾਲ ਹੋਊਗਾ, ਪੂਰੀ ਉੱਤੇ ਮੋਹਰ ਲੱਗੀ ਆ 304 ਦੀ। ਤੇ ਦੇਖੋ ਤੁਸੀਂ ਇਹਦੀ ਫਿਨਿਸ਼ਿੰਗ ਦੇਖੋ, ਇਹਦੀ ਪਾਲਿਸ਼ ਦੇਖੋ। ਤੇ ਇਹ ਸੀ, ਤੇ ਇਹ ਦੇਖੋ ਪੌੜੀ ਜਿਹੜੀ ਆਪਾਂ ਤਿਆਰ ਕੀਤੀ ਆ। ਤੇ ਇਸ ਤੋਂ ਬਾਅਦ ਚ ਮੈਂ ਤੁਹਾਨੂੰ ਇਹਦਾ ਉੱਪਰਲਾ ਗਲਾਸ ਵਾਲਾ ਫਰੰਟ ਜੰਗਲਾ ਵੀ ਦੱਸਦਾ। ਜੇ ਪੌੜੀ ਦੇ ਰੇਟ ਦੀ ਗੱਲ ਕਰੀਏ, 800 ਰੁਪਏ ਰਨਿੰਗ ਫੁੱਟ ਦੇ ਵਿੱਚ ਆਪਾਂ ਪੌੜੀ ਆ ਜਿਹੜੀ ਇਹ ਤਿਆਰ ਕੀਤੀ, ਪਿਓਰ 304 ਮਾਲ ਹੋਊਗਾ ਸਾਰਾ। ਤੇ ਇਹ ਵਾਲਾ ਜੰਗਲਾ ਦੇਖੋ, ਇਹ ਵਾਲਾ ਜੰਗਲੇ ਦੀ ਗੱਲ ਕਰੀਏ, 1000 ਤੋਂ ਲੈ ਕੇ 1200 ਰੁਪਏ ਰਨਿੰਗ ਫਿੱਟ ਦੇ ਵਿੱਚ ਆਪਾਂ ਜਿਹੜਾ ਜੰਗਲਾ ਤਿਆਰ ਕੀਤਾ ਹੋਇਆ। ਤਾਂ ਇਹਦੇ ਸਾਹਮਣੇ ਨਾਲ ਦੀ ਤਰਫ ਇਹ ਜਿਹੜੇ ਚਾਰ